ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਵਿੰਦਰ ਸਿੰਘ ਪਿੰਡ ਕਲੇਰ ਵੱਲੋਂ ਅੱਜ ਜਿਹੜਾ ਅਸੀਂ ਰੱਖੜ ਪੁੰਨਿਆ ਦਾ ਤਿਉਹਾਰ ਮਨਾ ਰਹੇ ਹਾਂ, ਪਿੰਡ ਦਾ ਬਹੁਤ ਸਾਨੂੰ ਸਹਿਯੋਗ ਹੈ। ਪਿੰਡ ਕਲੇਰ ਦਾ ਸੇਵਾਦਾਰਾਂ ਨੇ ਬੜੀ ਧੂਮਧਾਮ ਦੇ ਨਾਲ ਸੇਵਾ ਕਰਕੇ ਇਹ ਜਿਹੜਾ ਰੱਖੜ ਪੁੰਨਿਆ ਦਾ ਤਿਉਹਾਰ ਆ, ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ। ਅੱਜ 3 ਦਿਨ ਤੋਂ ਜਿਹੜਾ ਗੁਰਦੁਆਰਾ ਸਾਹਿਬ ਆ, ਪੂਰੇ ਪਿੰਡ ਨੇ ਬੜਾ ਸਹਿਯੋਗ ਦਿੱਤਾ। ਲੰਗਰ ਪਾਣੀ ਛਕ ਰਹੇ ਆ, ਲੰਗਰ ਵਰਤਾ ਰਹੇ ਨੇ ਸੇਵਾਦਾਰ, ਔਰ ਮੇਰੀਆਂ ਭੈਣਾਂ ਆ ਕੇ ਲੰਗਰ ਦੀ ਸੇਵਾ ਵੀ ਕਰਦੀਆਂ ਨੇ। ਇਸੇ ਤਰ੍ਹਾਂ ਵੀਰਾਂ ਨੇ ਬੜਾ ਸਹਿਯੋਗ ਪਾਇਆ ਵਾ। ਮੈਂ ਹਰ ਪਿੰਡ ਨੂੰ ਬੇਨਤੀ ਕਰਦਾ ਵੀ ਆਪਾਂ ਜਿਸ ਤਰ੍ਹਾਂ ਕਲੇਰ ਪਿੰਡ ਅੱਜ ਬੜੇ ਥਪਾਕ ਦੇ ਨਾਲ, ਬੜੇ ਚਿਰ ਬਾਅਦ ਥਪਾਕ ਦੇ ਨਾਲ ਚੱਲਿਆ, ਇਸੇ ਤਰ੍ਹਾਂ ਹੀ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮੇਲੇ ਹੋਣੇ ਚਾਹੀਦੇ। ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਇਹਨਾਂ ਦੇ ਨਾਲ ਜਿਹੜੇ ਆਪਣੇ ਧਾਰਮਿਕ ਇਤਿਹਾਸ ਨੇ, ਇਹਨਾਂ ਦੇ ਨਾਲ ਜੁੜੇ, ਨਸ਼ਿਆਂ ਤੋਂ ਰਹਿਤ ਹੋਵੇ। ਨਸ਼ਿਆਂ ਤੋਂ ਰਹਿਤ ਤਾਂ ਹੀ ਹੋਵਾਂਗੇ ਜੇ ਆਪਾਂ ਇਸੇ ਤਰ੍ਹਾਂ ਸਾਡੇ ਵਰਗੇ ਬਜ਼ੁਰਗ ਲੈ ਕੇ ਤੁਰਾਂਗੇ ਨੌਜਵਾਨਾਂ ਨੂੰ, ਤੇ ਫਿਰ ਨੌਜਵਾਨ ਇਸ ਲੜੀ ਦੇ ਵਿੱਚ ਤੁਰਨਗੇ।
ਸੰਗਤਾਂ ਦਾ ਕੀ ਪ੍ਰਬੰਧ ਕੀਤਾ ਗਿਆ ਜੀ?
ਸੰਗਤਾਂ ਦਾ ਜੀ ਲੰਗਰ ਪਾਣੀ ਦਾ ਪੂਰਾ ਇੱਥੇ ਪ੍ਰਬੰਧ ਆ। ਆਪਾਂ ਰਾਤ ਨੂੰ ਜਿਹੜੀ ਰਹਿਣ ਵਾਸਤੇ ਉਹ ਵੀ ਰਿਹਾਇਸ਼ ਵਧੀਆ ਬਣਾਈ ਆ ਪਿੰਡ ਦੇ ਵਿੱਚ, ਰਹਿਣ ਬਹਿਣ ਵੀ ਵਧੀਆ ਹੋ ਰਿਹਾ ਤੇ ਲੰਗਰ ਪਾਣੀ ਦਾ ਵੀ ਪੂਰਾ ਸਹਿਯੋਗ ਹੈ ਪਿੰਡ ਦਾ, ਤੇ ਉਹ ਵੀ ਬੜੀ ਧੂਮਧਾਮ ਦੇ ਨਾਲ ਚੱਲ ਰਿਹਾ ਜੀ।
ਹੋਰ ਪ੍ਰੋਗਰਾਮ ਕਿਹੜੇ ਕਿਹੜੇ ਕਰਾਏ ਜਾਂਦੇ ਗੁਰਦੁਆਰੇ ਵਿੱਚ?
ਗੁਰਦੁਆਰੇ ਦੇ ਵਿੱਚ ਅਸੀਂ ਤਿਉਹਾਰ ਜਿਹੜਾ ਰੱਖੜ ਪੁੰਨਿਆ ਦਾ ਜਿਹੜਾ ਮਨਾਉਂਦੇ ਆ, ਬਾਕੀ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਜਨਮ ਦਿਹਾੜਾ ਉਹ ਵੀ ਇੱਥੋਂ ਮਨਾਇਆ ਜਾਂਦਾ ਕਲਗੀਧਰ ਗੁਰਦੁਆਰਾ ਸਾਹਿਬ ਤੋਂ। ਬਾਬੇ ਦੀਪ ਸਿੰਘ ਦਾ ਜਨਮ ਦਿਹਾੜਾ ਵੀ ਇੱਥੇ ਮਨਾਇਆ ਜਾਂਦਾ ਜੀ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਸੰਗਤਾਂ ਇਸ ਤਰ੍ਹਾਂ ਧੂਮਧਾਮ ਦੇ ਨਾਲ ਹੁੰਮ ਹੁਮਾ ਕੇ ਇਹ ਜਿਹੜੇ ਆਪਾਂ ਨੂੰ ਆਪਣੇ ਪਿਛਲੇ ਜਿਹੜੇ ਵੱਡ ਵਡੇਰੇ ਆ, ਉਹਨਾਂ ਦੇ ਇਤਿਹਾਸ ਮਨਾਉਣੇ ਚਾਹੀਦੇ ਆ। ਆਉਣ ਵਾਲੀ ਪੀੜ੍ਹੀ ਨੂੰ ਤਾਂ ਹੀ ਪਤਾ ਲੱਗੂਗਾ ਜੇ ਆਪਾਂ ਇਹਨਾਂ ਨੂੰ ਦੱਸਾਂਗੇ, ਬੱਚਿਆਂ ਨੂੰ ਨਾਲ ਲੈ ਕੇ ਤੁਰਾਂਗੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਮਸ਼ੇਰ ਸਿੰਘ। ਅੱਜ ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਆਪਣੇ ਜੋ 3 ਦਿਨ ਤੋਂ ਰੋਜ਼ਾਂ ਤੋਂ ਤੇ ਗੁਰੂ ਕੀ ਬਾਣੀ ਚੱਲ ਰਹੀ ਆ। ਅੱਜ ਰੱਖੜ ਪੁੰਨਿਆ ਦਾ ਦਿਹਾੜਾ ਵਾ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਅਤੁੱਟ ਲੰਗਰ ਵਰਤਣ ਡਏ ਆ, ਖੀਰ ਦੇ ਲੰਗਰ ਆ, ਦਾਲਾਂ ਦੇ ਲੰਗਰ ਆ, ਛੋਲੇ ਪਨੀਰ ਸਬਜ਼ੀਆਂ ਦੇ ਲੰਗਰ ਆ ਜਿਹੜੇ ਚੱਲ ਰਹੇ ਆ। ਪਰਸੋਂ ਰੋਜ਼ ਤੋਂ ਸੰਗਤਾਂ ਆ ਕੇ ਬਹੁਤ ਸੇਵਾ ਕਰ ਰਹੀਆਂ ਵਾ। ਸਾਡੀਆਂ ਮਾਤਾਵਾਂ ਭੈਣਾਂ ਨੇ ਇੰਨੀ ਸੇਵਾ ਕੀਤੀ ਆ, 3 ਦਿਨ ਹੋ ਗਏ ਆ। ਅੱਜ ਵੀ ਸਾਡੇ NRI ਵੀਰਾਂ ਦਾ ਸਹਿਯੋਗ ਬਹੁਤ ਹੈ ਸਾਡੇ ਪਿੰਡ ਨੂੰ, ਜਿਹਦੇ ਨਾਲ ਇਹ ਦਿਹਾੜਾ ਮਨਾਇਆ ਜਾ ਰਿਹਾ ਵਾ। ਅਸੀਂ ਸਾਰੇ ਹੀ ਪਿੰਡ ਦਾ ਆਪਣੀ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨੂੰ ਗੁਰਦੁਆਰਾ ਸਾਹਿਬ ਰੱਖੜ ਪੁੰਨਿਆ ਮਨਾਉਣ ਵਾਸਤੇ ਸਾਰਾ ਸਹਿਯੋਗ ਕੀਤਾ। ਉਗਰਾਹੀਆਂ ਦੇ ਗੱਫੇ ਵੱਧ ਤੋਂ ਵੱਧ ਦਿੱਤੇ ਸਾਰਿਆਂ ਨੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਇਸੇ ਤਰ੍ਹਾਂ ਹੀ ਪਿੰਡ ਨੂੰ ਅਪੀਲ ਕਰਦੇ ਆ ਕਿ ਪਿੰਡ ਸਾਰਾ ਜੁੜਿਆ ਰਵੇ ਇਦਾਂ ਹੀ ਗੁਰੂ ਘਰ ਦੇ ਨਾਲ, ਤੇ ਜਿਹੜੀਆਂ ਸੇਵਾ ਵਾ ਉਹ ਕਰਾਉਂਦੇ ਰਹੀਏ। ਹੁਣ ਦਰਬਾਰ ਦੀ ਸੇਵਾ ਸ਼ੁਰੂ ਕਰਨੀ ਆ ਗੁਰਦੁਆਰਾ ਸਾਹਿਬ, ਜਿਹੜੀ ਲੈਂਟਰ ਦੀ ਜਿਹੜਾ ਉੱਤੇ ਮਹਾਰਾਜ ਦਾ ਪ੍ਰਕਾਸ਼ ਆ, ਉਹ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਪੀਲ ਕਰਦੇ ਮਹਾਰਾਜ, ਅਰਦਾਸ ਬੇਨਤੀ ਕਰਦੇ ਆ, ਸੱਚੇ ਪਾਤਸ਼ਾਹ ਸਾਰੇ ਪਿੰਡ ਤੋਂ ਸੇਵਾ ਲੈ ਕੇ ਆਪਣੇ ਦਰਬਾਰ ਦੀ ਸੇਵਾ ਚਾਲੂ ਕਰਾਓ ਮਹਾਰਾਜ, ਤੇ ਤੇਰੇ ਦਰ ਤੇ ਸੇਵਾ ਕਰਦੇ ਰਹੀਏ ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਹੀ ਦਿਹਾੜੇ ਮਨਾਉਂਦੇ ਰਹੀਏ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ। ਇਸੇ ਤਰ੍ਹਾਂ ਹੀ ਸੇਵਾ ਜਿਹੜੀ ਆ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਬਲ ਸਿੰਘ ਬਾਗ ਵਾਲਾ ਗੁਰਦੁਆਰੇ ਸਾਹਿਬ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਜਿੰਨੀ ਕੁ ਉਮਰ ਹੋਈ ਆ, ਪਹਿਲੀ ਵਾਰੀ ਆਪਣੇ ਉਮਰ ਦੇ ਇਤਿਹਾਸ ਦੇ ਵਿੱਚ ਵੇਖਿਆ ਵੀ ਐਡਾ ਵਧੀਆ ਲੰਗਰ, ਐਡਾ ਵਧੀਆ ਪ੍ਰਬੰਧ, ਕਮੇਟੀ ਜਿਹੜੀ ਆਪਣੀ ਬਣੀ ਆ, ਸੇਵਾਦਾਰ ਆ, ਉਹਨੇ ਐਡਾ ਵਧੀਆ ਐਰਕਾਂ ਲੰਗਰ ਚਲਾਇਆ ਕਿ ਪਹਿਲੀ ਵਾਰ ਹੋਇਆ ਕਿ ਉਹਨਾਂ ਅਨਾਊਂਸਮੈਂਟ ਕੀਤੀ ਸੀ ਵੀ ਪਿੰਡ ਸਾਰਾ ਨਗਰ ਪ੍ਰਸ਼ਾਦਾ 3 ਦਿਨ ਇੱਥੋਂ ਗੁਰਦੁਆਰੇ ਸਾਹਿਬ ਤੋਂ ਆ ਕੇ ਹੀ ਛਕੇ, ਕੋਈ ਵੀ ਕੋਈ ਘਰ ਆਪਣੇ ਘਰਾਂ 'ਚ ਪ੍ਰਸ਼ਾਦਾ ਨਾ ਪਕਾਵੇ। ਇਹ ਕਦੀ ਪਹਿਲਾਂ ਨਹੀਂ ਹੋਇਆ। ਇਹ ਜਿਹੜੀ ਕਮੇਟੀ ਹੋਣ ਵਾਲੇ ਨੇ ਕੰਮ ਕੀਤਾ, ਵੱਧ ਚੜ੍ਹ ਕੇ ਲੋਕਾਂ ਨੇ ਉਗਰਾਹੀ ਦਿੱਤੀ ਆ, ਮਿਹਨਤ ਕੀਤੀ ਆ, ਬੀਬੀਆਂ ਭੈਣਾਂ ਬੱਚੇ ਉਦਣ ਦੇ ਹੀ ਸੇਵਾ 'ਚ ਜੁਟੇ ਆ। ਮੈਂ ਵੇਖਣ ਡਿਆ ਜਿਹੜੇ ਛੋਟੇ ਛੋਟੇ ਬੱਚੇ ਆ, ਉਹ ਵੀ ਬਰਤਨਾਂ ਦੀ ਸੇਵਾ ਕਰੀ ਜਾਂਦੇ ਆ। ਤੇ ਮੈਂ ਕਹਿੰਦਾ ਆਪਣੇ ਵੱਲੋਂ ਵੀ ਕਹਿੰਦਾ, ਬੇਨਤੀ ਕਰਦਾ, ਸਾਰੇ ਨਗਰ ਨੂੰ ਬੇਨਤੀ ਕਰਦਾ ਵੀ ਆਪਾਂ ਅੱਗੇ ਤੋਂ ਵੱਧ ਚੜ੍ਹ ਕੇ ਸੇਵਾ ਦਿਆ ਕਰੀਏ ਤੇ ਵੱਧ ਚੜ੍ਹ ਕੇ ਆਪਾਂ ਇੱਥੇ ਆਪਾਂ ਸੇਵਾ ਕਰਿਆ ਕਰੀਏ, ਉਗਰਾਹੀ ਵੱਧ ਤੋਂ ਵੱਧ ਦਿਆ ਕਰੀਏ। ਬਾਹਰ ਬੱਚੇ ਬੈਠੇ ਆ, ਸਾਡੇ ਵੀ ਬਾਹਰ ਹੀ ਬੈਠੇ ਆ, ਉਹਨਾਂ ਅੱਗੇ ਵੀ ਬੇਨਤੀ ਕਰਾਂਗੇ ਵੀ ਆਪਾਂ ਜੇ ਹੋਰਨਾਂ ਕੰਮਾਂ ਵਾਸਤੇ ਪੈਸੇ ਖਰਚ ਲੈਂਦੇ ਆ, ਵਧੀਆ ਵਧੀਆ ਗੱਡੀਆਂ ਵਾਸਤੇ, ਜਿਹੜੇ ਗੁਰੂ ਨੇ ਸਾਨੂੰ ਇੱਥੇ ਤੇ ਆਪਣਾ ਘੱਲਿਆ ਵਾ ਜਿਹੜੇ ਕੰਮ ਵਾਸਤੇ, ਆਪਾਂ ਉਹੀ ਨਾਲ ਨਾਲ ਕਰੀਏ। ਜੇ ਪੈਸਾ ਕਮਾਇਆ ਤੇ ਲੰਗਰ ਤੇ ਜਾਂ ਘਰ ਦੇ ਪਿੰਡਾਂ ਦੇ ਜਾਂ ਕੋਈ ਗਰੀਬਾਂ ਦੇ ਲਾਈਏ। ਇੱਕ ਕਮੇਟੀ ਅੱਗੇ ਮੈਂ ਵੀ ਅਰਦਾਸ ਕਰਦਾ, ਕਈ ਸਾਡੇ ਪਿੰਡ 'ਚ ਬੀਬੀਆਂ ਬੈਠੀਆਂ ਨੇ, ਬੰਦੇ ਹੈਗੇ ਨਹੀਂ ਤੇ ਮੰਜੀ ਤੇ ਬੈਠੀਆਂ ਨੇ, ਉਹਨਾਂ ਦਾ ਕੋਈ ਲੀੜੇ ਦਾ ਕੱਪੜੇ ਦਾ ਪ੍ਰਬੰਧ ਕਰੀਏ। ਆਪਾਂ ਉਹ ਵੀ ਇੱਕ ਲਿਸਟ ਬਣਾਈਏ ਵੀ ਕਿਹੜੇ ਲੋੜਵੰਦ ਆ, ਤੇ ਥੋੜ੍ਹੀ ਥੋੜ੍ਹੀ ਜਿਹੜੇ ਬੱਚੇ ਬਾਹਰ ਗਏ ਉਹਨਾਂ ਦੇ ਕੋਲੋਂ ਵੀ ਲੈ ਕੇ ਕੁਛ ਆਪਣੀ ਉਗਰਾਹੀ ਕਰਕੇ ਉਹਨਾਂ ਬਾਰੇ ਜ਼ਰੂਰ ਸੋਚਿਆ ਕਰੀਏ। ਪਰ ਇਹ ਬਹੁਤ ਵਧੀਆ, ਮੈਂ ਧੰਨਵਾਦ ਕਰਦਾ ਕਮੇਟੀ ਦਾ ਜਿਹਨੇ ਐਰਕਾ ਐਡਾ ਵਧੀਆ ਲੰਗਰ ਚਲਾਇਆ ਤੇ ਅਗਾੜੀ ਬੱਚਿਆਂ ਨੂੰ ਵੀ ਸਿੱਖਿਆ ਆਉਂਦੀ ਆ, ਹੋਰਨਾਂ ਗੱਲਾਂ ਤੋਂ ਰਹਿਤ ਹੋਣਗੇ, ਸੇਵਾ 'ਚ ਲੱਗਣਗੇ ਬੱਚੇ।
ਬਾਬਾ ਜੀ।
ਵੇਖਣ ਦੇ ਜਿਹੜੇ ਛੋਟੇ ਛੋਟੇ ਕਈਆਂ ਬੱਚਿਆਂ ਨੇ ਅੰਮ੍ਰਿਤ ਛਕਿਆ, ਕੇਸ ਧਾਰੀ ਪਟਕੇ ਬੱਧੇ ਆ, ਬੜੀ ਖੁਸ਼ੀ ਹੋਈ ਆ। ਮੈਂ ਹਰ ਘਰ 'ਚ ਕਹਿੰਦਾ ਵੀ ਇਹੋ ਜਿਹੇ ਬੱਚੇ ਚਾਹੀਦੇ ਆ। ਇਸ ਤਰ੍ਹਾਂ ਹੀ ਮਤਲਬ ਸਾਰੇ ਬੱਚਿਆਂ ਨੂੰ ਆਪਣੇ ਆਪਣੇ ਗੁਰੂ ਦੇ ਰਾਹਾਂ ਤੇ ਚੱਲੀਏ।
ਮੈਂ ਨਿਸ਼ਾਨ ਸਿੰਘ ਕਲੇਰ।
ਹਾਂਜੀ।
ਸਰਦਾਰ ਜੀ, ਅੱਜ ਗੁਰਦੁਆਰਾ ਸਾਹਿਬ ਬਹੁਤ ਗੁਰੂ ਦਾ ਦਿਨ ਮਨਾਇਆ ਗਿਆ ਜੀ ਅੱਜ, ਤੇ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਠੀਕ ਭਾਈ, ਨਾਮ ਬੋਲ ਕੇ ਜੀ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਕੀ ਕਹਿਣਾ?
ਚਲੋ, ਮੈਂ ਲਵਪ੍ਰੀਤ ਸਿੰਘ ਕਲੇਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸਾਡੇ ਪਿੰਡ ਕਲੇਰ ਦੇ ਵਿੱਚ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ, ਮੈਂ ਅੱਜ ਤੱਕ ਇੰਨੇ ਸਾਲਾਂ ਦੇ ਵਿੱਚ ਪਹਿਲੀ ਵਾਰ ਏਡਾ ਵਧੀਆ ਪ੍ਰੋਗਰਾਮ ਦੇਖਿਆ ਵਾ, ਜੋ ਵੀ ਸਾਡੇ ਸਾਰੇ ਸਹਿਯੋਗ, ਸੰਗਤ ਦੇ ਸਹਿਯੋਗ ਨਾਲ ਹੋਇਆ ਵਾ। ਮੈਂ ਇਹੋ ਕਹਿਣਾ, ਸਾਰੇ ਇਕਜੁੱਟ ਹੋਈਏ, ਪਿੰਡ ਦੇ ਵਿੱਚੋਂ ਧੜੇਬਾਜ਼ੀ ਮੁਕਾਈਏ, ਈਰਖਾ ਮੁਕਾਈਏ। ਜਿਹੜੇ ਵੀ ਵੀਰ ਸਾਡੇ ਨਾਲ ਕੋਈ ਨਾਰਾਜ਼ ਹੋਊਗਾ, ਪਿੰਡ 'ਚ ਬੈਠਾ ਹੋਊਗਾ ਜਾਂ ਕੋਈ ਵੀ ਕਿਸੇ ਤਰ੍ਹਾਂ ਵੀ ਆ, ਸਾਰੇ ਇਕਜੁੱਟ ਹੋਈਏ ਤੇ ਇਹ ਜਿਹੜਾ ਵਾ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ ਮਨਾਈਏ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਆਪਣਾ?
ਮੇਰਾ ਨਾਮ ਗੁਰਬਿੰਦਰ ਸਿੰਘ, ਪਿੰਡ ਕਲੇਰ ਵਾਸੀ। ਮੈਂ ਰੱਖੜ ਪੁੰਨਿਆ ਦੀ ਸਾਰੇ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਪਹਿਲੇ ਨੰਬਰ ਤੇ ਮੈਂ ਤੇ ਇਹ ਦੇਖ ਰਿਹਾ ਕਿ ਅੱਜ ਜੋ ਰੱਖੜ ਪੁੰਨਿਆ ਦਾ ਮੇਲਾ ਮਨਾ ਰਿਹਾ ਹੈ, ਕਿ ਆਪਣੇ ਪਿੰਡ ਦੀ ਸੰਗਤ ਜਿਹੜੀ ਮਨਾਉਂਦੀ ਵੀ, ਅੱਜ ਤੋਂ ਪਹਿਲਾਂ ਇੱਦਾਂ ਦਾ ਕਦੀ ਮੇਲਾ ਨਹੀਂ ਮਨਾਇਆ ਗਿਆ।